ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਤੇ ਅੱਜ ਆਪਣੇ ਪਾ ਆ ਗਿਆ ਬਈ ਰੀਪਰ, ਬਣਾਉਣ ਲੱਗੇ ਤੂੜੀ, ਚੱਲੇ ਆ ਟਰੈਕਟਰ ਲੈ ਕੇ। ਟਰਾਲੀ ਆਪਾਂ ਨੇ ਕੱਢਤੀ ਉਰੀ ਆ ਛੋਟੇ ਵਾਲੀ, ਇਸ ਮਾ ਆਪਾਂ ਕੁਛ ਤਾਂ ਦਾਣੇ ਪਏ ਆ ਬੀਜ ਵਾਲੇ, ਇੱਕ ਟੈਂਕੀ ਲੈ ਤੇ ਰੱਖ ਕੇ ਨਵੀਂ ਬਣਵਾਈ। ਤਾਂ ਚੱਲਦੇ ਆ ਟਰੈਕਟਰ ਲੈ ਕੇ ਖੇਤ ਨੂੰ। ਚੱਲਦਾ ਹੋ ਗਿਆ ਹੁਣ ਰੀਪਰ, ਪਹੁੰਚ ਲਿਆ ਖੇਤ ਮਾ। ਜੁੜੇ ਰਹੋ, ਅੱਜ ਬਣਾਨੇ ਆਪਾਂ ਫਿਰ ਤੂੜੀ। ਚੱਲ ਬਈ ਸੁਖਮਨ ਸਿਆਂ, ਇੱਧਰ ਸੁਖਮਨ ਸਿੰਘ ਦੇਖੋ ਤਿਆਰ ਬਰ ਤਿਆਰ। ਸੁੱਖੂ ਦੀ ਟੌਰ ਦੇਖੋ ਅੱਜ, ਐ ਪਛਾਣ ਹੀ ਨਹੀਂ ਆਂਦਾ ਤਾਂ ਬੱਬੂ ਮਾਨ ਬਣਿਆ ਪਿਆ। ਲਓ ਜੀ, ਇੱਕ ਟਰਾਲੀ ਭਰ ਗਈ ਬਾਈ, ਤੇ ਬਾਕੀ ਖਾਲੀ ਕਰਵਾਉਣੀ ਆਪਾਂ ਨੇ ਉਰੀ ਆਹ ਟਰਾਲੀ ਖੇਤ ਮਾਈ। ਰਾਮੂ ਲੈ ਜਾਏਗਾ ਦਸ ਬਾਰਾਂ ਟਰਾਲੀਆਂ ਬਾਈ, ਤਾਂ ਉਰੀ ਕਰਵਾ ਦੇਂਗੇ ਢੇਰੀ ਮੋਟਰ ਕੇ ਲਾ ਕੇ। ਗੈਲ ਉਰਾ ਛਾਂ ਹੈ ਲਾਗ, ਗੈਲ ਪਾਣੀ ਹੈ। ਉਰੀ ਲਿਆ ਕਹਦੇ, ਉਰੀ ਖੋਲ ਦੇਗਾ, ਆਏ ਜਾਣਾ ਕਿਹੜਾ ਬਾਹਰ ਲੱਗ ਗਿਆ ਨਿਕਲਣਾ ਉਹਦੇ। ਉੱਥੇ ਤੇ ਜੋੜ ਲਿਆ ਹੈ, ਉੱਥੇ ਤੇ ਜੋੜ ਲਿਆ, ਬਾਹਰ ਲੱਗ ਗਿਆ ਨਿਕਲਣ। ਐਂ ਕਰ ਉਰੀ ਖਲਵਾ ਦੇ, ਓ ਰੁਕ ਜਾ, ਉਰੀ ਖੋਲ ਦੇ। ਬਸ। ਲਓ ਜੀ, ਉਰਾ ਤਰਵਾਈ ਜਾਣੀ ਆਪਾਂ ਨੇ ਬਈ ਦਸ ਬਾਰਾਂ ਟਰਾਲੀਆਂ ਦੇਖਿਆ ਜਾਂ ਉਹਨੂੰ ਚਾਹੀਦੀਆਂ, ਕਹਿਤਾ ਦਸ ਬਾਰਾਂ ਰਿਹਾ। ਉਰੀ ਲਿਆ ਨਾ ਟਰੈਕਟਰ ਸ਼ੋਮਾ ਖੜਾ ਦੇ ਉਰੇ। ਬਸ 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 ਬਸ, ਉਰੀ ਖੜਾ ਦੇ ਨਾ। ਟਰਾਲੀ ਭਰ ਗਈ ਚੌਥੀ ਬਈ, ਪੰਜਵੀਂ ਟਰਾਲੀ ਲੱਗੂਗੀ ਵੀ। ਉਹ ਉਹ ਲਿਆ ਰਿਹਾ ਸੁਖਮਨ।
ਇਹ ਚੌਥੀ ਟਰਾਲੀ ਹੈ ਜਿਹੜੀ ਖੋਲੂਗੇ। ਬਾਕੀ ਬਣ ਗਿਆ ਪੌਣਾ ਕਿੱਲਾ ਉੱਪਰ ਤਾਂ ਬਈ ਉਹ ਜਿਸਮੇਂ ਤਾਰ ਰਹੇ ਹੈ, ਅੱਧਾ ਕਿੱਲਾ ਉਹ, ਸਵਾ ਕਿੱਲਾ ਅੱਗੇ, ਅੱਧੇ ਕਿੱਲੇ ਮਤੇ ਲਾਈਨ, ਅੱਧੀ ਅੱਧੀ ਕੁ ਟਰਾਲੀ ਇਸ ਮਤੇ ਭਰੀ ਆ ਉੱਪਰਲੇ ਤੁਹਾਡੇ ਮਤੇ। ਵਧੀਆ ਤੂੜੀ ਨਿਕਲ ਰਹੀ, ਲਾਣ ਠੀਕ ਤਾਂ ਐਤਕੀ। ਕੁਛ ਕਟੀ ਵੀ ਰਾਤ ਕੀ ਹੈ, ਇਸ ਕਰਕੇ ਰਾਤ ਵਾਲੀ ਮਾ ਫਿਰ ਤੂੜੀ ਦਾ ਫਰਕ ਰਹਾ ਬਈ। ਤਾਂ ਰੀਪਰ ਮਾਰੋ ਮਾਰ ਚੱਲ ਰਿਹਾ ਬਈ ਆਪਣੇ। ਪਰਾਂ ਤਾਏ ਉਹਨੂੰ ਬਣਾ ਰਹੇ ਹੋ, ਦੇਖੋ ਸਾਹਮਣੇ ਉਹ ਤਾਏ ਉਹਨੂੰ ਚੱਲ ਰਿਹਾ। ਪਹਿਲਾਂ ਉਹ ਰੀਪਰ ਬਾਹਰ ਗਿਆ ਵਾ ਤਾ ਅੰਬਾਲੇ ਸਾਈਡ, ਆ ਕੱਲੇ ਆਇਆ। ਇਹ ਉਹ ਆਪਣਾ ਮਸ਼ੀਨ ਵਾਲਿਆਂ ਦਾ ਹੀ ਹੈ ਬਈ, ਜਿਹੜੀ ਆਪਣੇ ਕੋਲ ਮਸ਼ੀਨ ਆ ਵਾ ਉਹ ਨਹੀਂ ਗਾ ਰੀਪਰ। ਆਪਣੇ ਪਾ ਤਾਂ ਉਹੀ ਬਣਾਵਾ ਇਹ ਸਾਲ, ਪਿਛਲੇ ਸਾਲ ਵੀ ਇਸੀ ਨੇ ਬਣਾਈ ਤੀ, ਤੇ ਪਹਿਲਾਂ ਆਪਾਂ ਨੇ ਪਰਾਰ ਕੇ ਬਣਵਾਈ ਉਹ ਨਹੀਂ ਤੀ ਹੈ, ਕਿਸੇ ਨੇ ਚਲਾਇਆ ਹੀ ਨਹੀਂ ਤਾਂ ਹੈ ਪਰਾਰ ਕੇ, ਉਹ ਪਿਛਲੇ ਸਾਲ ਚਲਾਇਆ ਤਾ। ਬਾਕੀ ਆਪਣੇ ਪਤਾ ਦੋ ਤਿੰਨ ਕੇ ਟਰਾਲੀਆਂ ਗਿਰਨੀਆਂ, ਦੇਖਦੇ ਹਾਂ। ਬਾਕੀ ਵੀ ਗੋਮ ਗੇਰਨੀਆਂ ਤਿੰਨ ਚਾਰ ਕੁ ਟਰਾਲੀਆਂ ਹੈ, ਬਾਕੀ ਕਰ ਦੂੰਗੇ ਮਿਕਸ ਫਿਰ। ਆਪਣੇ ਪਾਸ ਜਵਾਨ ਖੜਿਆ ਦੇਖੋ, ਇਹ ਸੁਖਮਨ ਕੀ ਜ਼ਿੰਮੇਵਾਰੀ ਹੈ। ਪਾ ਕੇ ਸੁਪਰ ਸੀਡਰ ਕਰਦੇ ਵਿੱਚੇ ਫਿਰ ਰਲਮ ਗੱਡਾ ਇਸਦਾ।
ये
ਲਓ ਜੀ, ਹੋ ਗਈ ਖਾਲੀ ਚੌਥੀ ਟਰਾਲੀ ਵੀ। आओ, हाँ,
चाय तो पिलाइए।
चाय पीना है? चाय पिला देते हैं, अभी मंगाते हैं चाय भी। ਉਹ ਮੇਰੇ ਪਾਸ ਫੋਨ ਆਇਆ ਪਾ ਤਾਂ ਗਿਆ ਵੀ ਤਾਂ ਜਦ ਘਰਾਂ ਨੂੰ।
ਇਹ ਟਰਾਲੀ ਜਾ ਰਹੀ ਹੈ ਬਈ ਛੇਵੀਂ, ਪੰਜਵੀਂ ਟਰਾਲੀ ਆਊਗੀ ਪਰਾਂ ਤੇ। ਛੇਵੀਂ ਟਰਾਲੀ ਹੈ ਉਹ। ਸੁਖਮਨ ਗਿਆ ਚਾਹ ਲੈਣ ਜੀ, ਆਪਾਂ ਕਰਵਾਨੇ ਆ ਟਰਾਲੀ ਖਾਲੀ। ਪੰਜਵੀਂ ਟਰਾਲੀ ਭਰ ਗਈ ਤੇ ਹੁਣ ਇਹ ਲੱਗੂਗੀ ਟਰਾਲੀ ਛੇਵੀਂ। ਵਾਹਿਗੁਰੂ। ਚੱਲ ਫਿਰ ਬਈ ਰਾਜ ਆਪਣੇ, ਆਪਣਾ ਬੱਬਰ ਸ਼ੇਰ। ਇੱਥੇ ਖੋਲਣੀ ਪੈਣੀ ਸਾਹਮਣੇ ਹੀ। ਅੱਜ ਗਰਦੋ ਗਰਦ ਠਾਕ ਹੀ ਹੈ, ਰੀਪਰ ਰੀਪਰ ਚੱਲ ਰਿਹਾ ਅੱਜ। ਇਹੋ ਵਾਲੀ ਗੱਡੀ ਆਪਣੀ ਸ਼ਾਮ ਨੂੰ। ਖੋਲ ਭਾਈ, ਲਓ ਜੀ, ਚੱਕ ਦਿੰਨੇ ਆ ਲਿਫਟ ਵੀ। ਇਹ ਲਾਣ ਹੈਗਾ ਤਿੰਨ ਸੌ ਸਤਾਈ ਵਾਲਾ। ਆ ਜਾ ਭਾਈ, ਆ ਜਾ। ਉੱਪਰ ਚੱਕਾਂ। ਇੱਧਰ ਤੱਕ ਦੇ। ਹੈਂ?
ਦਾਣੇ ਤਾਂ ਨਹੀਂ ਭਰੇ ਉਸਮਾ, ਦਾਣੇ ਤਾਂ ਨਹੀਂ ਭਰੇ? ਉਹ ਵੀ ਖਾਲੀ ਕਰ ਦੀ ਤੇ ਇੱਕ ਕਿਤੇ ਖਿੰਡਾ ਫਿਰ। ਲਓ ਜੀ, ਟਰਾਲੀ ਜੋੜ ਲਈ ਆਪਾਂ ਤੇ ਬਾਕੀ ਪੜੋਸੀਆਂ ਦਾ ਵੀ ਬਣ ਗਿਆ ਜੀ, ਨਿਬੜ ਗਿਆ ਉਹਨਾਂ ਦਾ ਕੰਮ। ਦੇਖੋ ਬਈ, ਲਾਸਟ ਵਾਲੀ ਟਰਾਲੀ ਤਾਂ ਅੱਧੀ ਹੋਈ ਹੈ। ਉਹ ਆ ਰਿਹਾ ਦੇਖੋ। ਬਾਕੀ ਲਾਨੇ ਆਪਾਂ ਟਰਾਲੀ ਆ ਕੇ ਬੈਕ ਦੇਖੋ ਕਰਵਾ ਦਈਏ। ਐਨਾ ਸੁਖਮਨ ਆਂਦਾ, ਐਨਾ ਤਾਰ ਦੂੰਗੇ ਟਰਾਲੀ, ਤਾਰ ਕੇ ਫਿਰ ਚਾਹ ਪਾਣੀ ਪੀ ਲੂੰਗੇ। ਇੱਧਰਲੀ ਸਾਈਡ ਹੀ ਬੈਕ ਲਾਉਂਦੇ ਜਾਉਂਗੇ ਆਪਾਂ, ਫਿਰ ਟਰਾਲੀ ਵੱਲ ਬੈਕ ਕਰਕੇ ਠੋਕ ਹੋ ਜਾ ਪੂਰੀ ਬਈ, ਨਹੀਂ ਤਾਂ ਇਹਨਾਂ ਨੇ ਖਾਸੀ ਜਗ੍ਹਾ ਮੈਨੂੰ ਖੜਾ ਦੇਣੀ। ਬੈਕ ਮਾਰ ਗਏ ਨਾ तो ਹੋ ਜਾਏਗੀ। ਠੀਕ ਹੈ। ਲਓ ਜੀ, ਲਾਤੀ ਏ ਬੈਕ। ਬੈਕ ਮਾਰ ਕੇ ਨਾ ਫਿਰ ਸੈੱਟ ਹੋ ਜਾਏ ਨਾ, है ना? नहीं तो फिर ज़्यादा उसमें खिंड जाएगी, खराब होएगी नीचे तूड़ी। बैक मार के ऊपर तक चढ़ जा। देख, ਅੱਧੀ ਕੁ ਟਰਾਲੀ ਉਤਰੇਗੀ, ਦੁਬਾਰਾ ਫਿਰ ਬੈਕ ਮਾਰ ਦੇਂਗੇ, ਸੈੱਟ ਹੋ ਜਾਏਗੀ। ਤੇ ਬਾਕੀ ਛਾਂ ਦੇਖੋ ਆਪਣੀ ਮੋਟਰ ਤੇ ਕਿੰਨੀ ਆ ਬਈ, ਬਹੁਤ ਵਧੀਆ ਛਾਂ ਹੈ, ਗਾੜ੍ਹੀ ਛਾਂ ਹੈ, ਗਾੜ੍ਹੀ। ਇੱਧਰ ਸੁੱਤੇ ਪਏ ਆ ਬੰਦੇ ਦੇਖੋ। ਕੌਣ ਬੋਲਦਾ ਹੈ ਕੌਣ? ਹੂੰ ਕੋਈ ਨਹੀਂ, ਮੈਂ ਪਾਣੀ ਪੀ ਲਵਾਂ, ਇੱਕ ਮਿੰਟ ਆਇਆ। ਪੀਪੀ ਦਾ ਦੇਖੋ ਬਈ, ਫਰਿੱਜ ਬਣਾਇਆ ਵਾ, ਬੋਰੀ ਲਾਗ ਹੈ, ਠੰਡਾ ਪਿਆ ਪਾਣੀ ਇਸਮੇਂ ਬਈ। ਜੈਸਾ ਘੜੇ ਦਾ ਪਾਣੀ ਹੁਆ, ਐਨ ਉਸ ਤਰ੍ਹਾਂ ਦਾ ਪਾਣੀ ਹੈ, ਘੜੇ ਤੇ ਵੀ ਠੰਡਾ। ਬੈਕ ਮਾਰਤੀ ਆਪਾਂ ਨੇ ਇੱਕ ਵਾਰ ਤੇ ਸੁਖਮਨ ਲਿਆ ਚਾਹ। ਦੇਖੋ, ਸ਼ਾਬਾਸ਼। ਹੂੰ ਲਿਆ, ਸਾਈਡ ਹੋ ਰਹਾ, ਚਾਹ ਪੀ ਲੋ। ਮੈਂ ਚੁ ਕਰਦਾ ਰਿਹਾ। ਪਾਣੀ ਪੀ ਲੂੰਗਾ। ਟੁੰਡੀ ਚੜ ਰਹੀ ਤੇਰੇ ਪਾ। ਉਹ ਦੇਖ, ਇਹ ਦੇਖ।
ਤਾਰ ਦੇ।
ਹੂੰ ਮਾਰ ਠੱਲਾ ਹੋ ਗਈ। ਪਾ ਦੇ। ਸ਼ੱਕਰ ਕੀ ਲਿਆ ਲਗਾ ਤਾਂ ਸ਼ੱਕਰ ਕੀ ਹੁਆ। ਹੂੰ ਚਾਹ ਪੀ ਲੋ, ਚਾਹ, ਚਾय ਪੀ ਲੋ ਚਾय। यो ਪੰਜਵੀਂ, ਉਹ ਛੇਵੀਂ ਆਵਾਗੀ ਉਹ। ਸਹੀ ਹੈ ਨਾ? ਹੂੰ ਪੰਜਵੀਂ ਟਰਾਲੀ ਹੈ ਉਹ। ਉਹ ਆਵਾਗੀ ਛੇਵੀਂ, ਉਹ ਹੋ ਗਈ ਖਾਲੀ ਉਦੋਂ, ਥੋੜੀ ਸੀ ਰਹਿ ਗਈ। ਲਓ ਜੀ, ਟਰਾਲੀ ਆ ਗਈ ਛੇਵੀਂ, ਸੱਤਵੀਂ ਟਰਾਲੀ ਲੱਗ ਰਹੀ ਹੈ ਬਈ। ਤੇ ਬਾਕੀ ਦਾਣੇ ਦੀ ਵੀ ਪੱਲੀ ਚੱਕ ਲਿਆ ਸੁਖਮਨ, ਉਹ ਲਿਆ ਰਿਹਾ। ਦੇਖੋ ਭਈਆ, ਚੱਕੀ ਸਿਰ ਪਾ। ਦਾਣੇ ਵਿੱਚ ਮਿੱਟੀ ਹੋਆ ਇਸਕੇ, ਮਿੱਟੀ ਧੋ ਕੇ ਕੱਢਣੀ ਪਵੇਗੀ ਬਈ, ਮਿੱਟੀ ਡਲੀਆਂ। ਉ- ਉਰਾ ਲਿਆ, ਉੱਥੇ ਰੱਖ ਦੇ, ਥੱਲੇ ਥੱਲੇ ਗਲਾ ਤੁਰਾ।
उतारना पड़ेगा ये, ऐसे पटकेंगे तो।
ਸੁਖੂ, ਰੁਕ ਜਾ, ਰੁਕ ਜਾ, ਬਚਾ ਕੇ। ਹੱਥ ਵੀ ਲਾ ਲਿਆ ਤਾਂ ਦੇ ਇੱਧਰ। ਹੂੰ ਥੈਲੇ ਵੀ ਪਾ ਲੈ ਮੈਂ।
ਇਹ ਆ ਗਈ ਅੱਠਵੀਂ ਟਰਾਲੀ ਬਈ, ਅੱਠ ਟਰਾਲੀਆਂ ਆ ਗਈਆਂ। ਤੇ ਦੋ ਟਰਾਲੀਆਂ ਹੋਰ ਤਰਵਾ ਦੂੰਗੇ ਆਪਾਂ ਉਰੇ, ਦਸ ਟਰਾਲੀਆਂ ਹੋ ਜਾਏਗੀ। ਜੇ ਇੱਕ ਹੋਰ ਹੋਈ, ਹੋਰ ਹੋ ਜਾਏਗੀ। ਆਪਾਂ ਤਾਂ ਉਹ ਪਰਲੇ ਪਾਸੇ ਚਲੇ ਗਏ ਆਏ ਰੀਪਰ, ਸੈਣੀਆਂ ਕੇ ਘਰਾਂ ਕੇ ਲਾਗ। ਉਧਰ ਤੇ ਦੇਖਾਂ ਕੈਂ ਹੋਏਗੀ। ਜਦੋਂ ਦੋ ਹੋਈ ਦੋ, ਨਹੀਂ ਤਿੰਨ ਹੋਈ ਤਿੰਨ, ਪੂਰੀ ਤਰਵਾ ਦੇਂਗੇ ਸਾਰੀ। ਮਤਲਬ ਜੇ ਤਿੰਨ ਹੋ ਗਈ ਤਾਂ ਗਿਆਰਾਂ ਹੋ ਜਾਏਗੀ। ਬਾਕੀ ਦੇਖ ਕੇ ਫਿਰ ਬਣਵਾ ਦੇਂਗੇ। ਪਹਿਲਾਂ ਉਹ ਚੱਕ ਲੈ ਜਾਂਗੇ। ਉਹ ਪੁੱਛਾਂ ਰਾਮੂ ਨੂੰ ਫੋਨ ਕਰਕੇ। ਚੌਰੀ ਖੜਾ ਤੇ ਬਸ। ਦੋ ਤੇ ਤਾਂ ਜ਼ਿਆਦਾ ਹੋਏਗੀ ਭਰਾ ਨਹੀਂ। ਤਿੰਨ, ਤਿੰਨ ਤਾਂ ਪੱਕੀਆਂ ਹੀ ਹੈ। ਹੈਂ, ਸੁਖਮਨ ਭੇਜਿਆ ਆਪਾਂ ਨੇ ਰੋਟੀ ਲੈਣ, ਮਾ ਰੋਟੀ ਚੱਕ ਲਿਆ ਇਹਨੇ, ਆਪਾਂ ਤਰਵਾ ਮੈਂ ਇਹਨੇ ਟਰਾਲੀ ਉਹ। ਤੇ ਦੋਵਾਂ ਕੀ ਹੋਇਆ ਰੋਟੀ ਦਾ, ਡਰਾਈਵਰ ਕੀ ਯਾਰ ਉਸਕੀ ਜਿਹੜਾ ਗੈਲ ਹੈ ਉਸਕੇ। ਬਾਕੀ ਇਹ ਤਾਂ ਆਪਣੀ ਲੈ ਕੇ ਆਏ ਵੇ, ਪਤਾ ਨਹੀਂ ਇਨਕੀ ਲੈ ਕੇ ਆਂਦਾ ਹੋਣਾ ਕੋਈ ਬੰਦਾ ਭਈਆਂ ਕੀ। ਇਨਕਾ ਤਾਂ ਟਾਈਮ ਟੇਬਲ ਵੀ ਨਹੀਂ ਪਤਾ ਕਿਆ, ਕਈ ਵਾਰ ਚਾਹ ਕੇ ਗੱਲ ਖਾਈ ਕਰਾਂ ਨੇ। ਚਲੋ ਤਾਰਨ ਦੋ ਇੰਨੇ, ਫਿਰ ਕਰੂੰਗੇ ਆਪਾਂ ਥੋੜੀ ਜਿਹੀ ਗਾਹਾਂ ਪਿਛਾਂ। ਅੱਧੀ ਕੁ ਟਰਾਲੀ ਉਤਰੇ ਤੇ ਤੇ ਪਿੱਛੇ ਨੂੰ ਬੈਕ ਮਾਰ ਦੂੰਗੇ ਬਾਈ, ਨਹੀਂ ਤਾਂ ਖਾਸੀ ਜਗ੍ਹਾਵਾਂ ਨੂੰ ਖਿੰਡ ਜਾਵੇ। ਬਾਕੀ ਪੱਛੋਂ ਚੱਲ ਗਈ ਅੱਜ, ਪੱਛੋਂ ਨੇ ਖਿੱਚ ਦੇਣੀਆਂ ਗਿੱਲਾਂ ਗੁੱਲਾਂ ਜੀਆਂ ਜਿਹੜੀਆਂ ਹੈ ਚਰੀਆਂ ਵਾਂ, ਬਰਸੀਨਾਂ ਵਾਂ, ਮੱਕੀਆਂ ਮੁੱਕੀਆਂ ਵਾਂ। ਇਹ ਤਾਂ ਤੀਏ ਦਿਨ ਪਾਣੀ ਚਾਹੀਦਾ ਮੱਕੀ ਨੂੰ ਵੀ, ਗੰਨੇ ਨੂੰ ਵੀ। ਬਾਕੀ ਹਲੀ ਆਪਣਾ ਰਹਿ ਜਾਣਾ ਲਾਂਗਾ ਬਈ, ਤਕਰੀਬਨ ਅੱਧੀ ਕੁ ਤੂੜੀ ਬਣ ਜਾਏਗੀ, ਅੱਧੇ ਅੱਧਾ ਲੰਗਾ ਰਹਿ ਜਾਣਾ ਹਲੇ ਆਪਣੇ ਵਾ ਬਣਾਉਣੇ ਤੇ ਤੂੜੀ, ਅੱਧਾ ਕੁ ਨਹੀਂ ਬੜੇਗਾ। ਬਾਕੀ ਦੇਖਾਂਗੇ, ਬਾਕੀ ਨਹੀਂ ਸੁਪਰ ਸੀਡਰ ਮਾਰ ਕੇ ਦੇਖੂੰਗੇ, ਜੇ ਰਲ ਗਿਆ ਵਿੱਚ ਰਲਾ ਦੂੰਗੇ। ਦੇਖेंगे ਜਿਸ ਤਰ੍ਹਾਂ ਵੀ ਹੋਊਗਾ ਰਲਾ ਦੂੰਗੇ ਵਿੱਚ।
ਲਓ ਜੀ, ਸੁਖਮਨ ਗਿਆ ਰੋਟੀ ਖਾਣ ਘਰ ਨੂੰ, ਤੇ ਇੱਕ ਚੱਕਰ ਲੈ ਕੇ ਜਾਂਦੇ ਆਪਾਂ। ਇਹਨਾਂ ਭਰ ਗਈ ਟਰਾਲੀ, ਇਹਨਾਂ ਆਪਾਂ ਜਾਉਂਗੇ, ਇਹਨਾਂ ਭਰ ਜਾਣੀ। ਥੋੜੀ ਜਿਹੀ ਰਹਿ ਗਈ ਭਰਨੇ ਨੂੰ। ਹੋ ਗਿਆ ਕਰਦਾ ਜਾਂ ਬੰਦ। ਉਹ ਚੱਲ ਰਿਹਾ ਸੈਣੀਆਂ ਕੇ ਘਰਾਂ ਕੇ ਲਾਗ, ਦੇਖੋ ਵੀ, ਉਹ ਦੇਖੋ ਘਟ ਕੀ ਕਰਦਾ, ਦੇਖ ਲਓ ਮੂਹਰਾ ਮੂਹਰਾ ਲੱਗ ਗਈ ਨਿਕਲਣਾ। ਇੰਨਾ ਜਾਉਂਗੇ ਆਪਾਂ, ਇੰਨਾ ਭਰ ਜਾਣੀ ਟਰਾਲੀ। ਲਓ ਜੀ, ਖੋਲਤੀ ਟਰਾਲੀ। ਲਓ ਜੀ, ਜੋੜ ਲਈ ਟਰਾਲੀ ਆਪਾਂ ਨੇ। ਅੱਜ ਪੱਛੋਂ ਵੀ ਬਹੁਤ ਚੱਲ ਗਈ ਬਈ, ਖੁੱਲ ਕੇ ਚੱਲ ਗਈ ਪੱਛੋਂ ਵੀ। ਹੂੰ। ਆ ਤਾਂ ਲੂੰ ਚੱਲ ਗਈ, ਲੂੰ ਬਈ ਗਰਮ। ਅੱਜ ਨਹੀਂ ਹਵਾ ਮਾ ਖੜਿਆ ਜਾਂਦਾ, ਬੁਰਾ ਹਾਲ ਆ। ਤਾਂ ਭੁੰਨ ਕੇ ਗੇਰ ਤੇ ਆਤਾਂ ਗਰਮੀ ਨੇ, ਗਰਮ ਗਰਮ ਹਵਾ ਚੱਲ ਰਹੀ।
ਉੱਪਰ ਨੂੰ ਪਿੱਛੇ ਨੂੰ ਖਿੱਚੇ ਥੋੜਾ ਜਿਹਾ, ਜ਼ਿਆਦਾ ਉਹਨਾਂ ਨਾ ਆਣ ਦਿਓ।
कोई ना, खाली कर देगा एक बार, फिर फिर मार देना।
ਹੂੰ।
तो खाली कर देगा ना, आधा कर लेगा, फिर मार देना टेस्टर से।
ਹੂੰ। ਆਹੋ, ਨਹੀਂ ਤਾਂ ਫਿਰ ਜ਼ਿਆਦਾ ਫਿਰ ਨੀਚੇ ਖਰਾਬ ਹੋਏਗਾ ਨਾ। ਹਵਾ ਵੀ ਬਹੁਤ ਚੱਲ ਗਿਆ ਅੱਜ। ਹੈ ਅੱਜ ਰੀਪਰ ਚੱਲੇ, ਅੱਜ ਹੀ ਹਵਾ ਚੱਲ ਗਈ।
मौसम चेंज हो रहा है।
ਹਾਂ, ਵੈਸੇ ਤਾਂ ਠੀਕ ਹੈ, ਗਰਦ ਨਿਕਲੀ ਜਾ, ਟਰਾਲੀ ਜਾ ਚਲਾ ਨਾ ਰੀਪਰ, ਗਰਦ ਨਿਕਲੀ ਜਾ, ਪਰ ਫੂਕ ਕੇ ਘੇਰ ਦੇ ਲੂੰ ਹੈ। ਸਰਦਾਰ ਜੀ, ए सरदार जी, पानी पिला दो। ਲੈ ਪਾਣੀ ਠੰਡਾ ਹੈ, ਪਾਣੀ ਪਿਲਾ ਦੇ, ਲਿਆ ਠੰਡਾ ਕੋਕ, ਹੂੰ ਲਿਮਕਾ। ਮੁੰਡੀ ਨੂੰ ਹਿਲਾ ਰਿਹਾ ਪਿਆ, ਦੇਖ ਲੈ। ਮਹਾ ਗਰਦਾ ਨਿਕਲੇਗੀ ਸਵਾਰ ਕੇ, ਹਵਾ ਬਹੁਤ ਤੇਜ਼ ਚੱਲ ਗਈ ਹੈ। ਬਹੁਤ ਲਾਣਾ ਉਸ ਮਧੋਨੀ ਹੂੰ, ਪਰ ਬਣਾਉਂਦਾ ਨਹੀਂ ਉਸ ਤਰ੍ਹਾਂ ਉਹ, ਵੇਸਟੇਜ ਜ਼ਿਆਦਾ ਛੱਡਾ।